ਨੇਟ ਹੋਇਆ ਜੋ ਕੁਛ ਅੱਜ ਹੋਇਆ ਇੱਥੇ ਕਚਹਿਰੀ 'ਚ, ਹੁਣੇ ਹੀ ਸਾਨੂੰ ਪਤਾ ਲੱਗਿਆ, ਮੌਕੇ ਤੇ ਪਹੁੰਚੇ ਹਾਂ ਅਸੀਂ। ਪਰ ਜਿਵੇਂ ਪੁਲਿਸ ਦਾ ਇੱਥੇ ਤਾਮ ਝਾਮ ਹੈਗਾ, ਇਹ ਘਟਨਾ ਇੰਪੋਸੀਬਲ ਹੈ ਵੀ ਹੋਣੀ ਨਹੀਂ ਚਾਹੀਦੀ ਇੰਨੀ ਸਿਕਿਉਰਿਟੀ।
ਤਹਿਸੀਲ ਕੰਪਲੈਕਸ 'ਚ ਕਤਲ ਦੀ ਵੱਡੀ ਵਾਰਦਾਤ, ਬਦਮਾਸ਼ਾਂ ਨੇ ਘੇਰਾ ਪਾ ਗੋਲੀਆਂ ਮਾਰ ਭੁੰਨਤਾ ਨੌਜਵਾਨ।
ਇਹਨੂੰ ਇੱਥੇ ਆਪਣੀ ਤਰੀਕ ਭੁਗਤਣ ਆਇਆ ਸੀ, ਜਿਹਨੂੰ ਕਿ
ਵਾਰਦਾਤ ਤੋਂ ਬਾਅਦ ਮਚ ਗਈ ਭੱਜਦੌੜ। ਜੀ ਹਾਂ, ਅਬੋਹਰ ਤਹਿਸੀਲ ਕੰਪਲੈਕਸ 'ਚ ਕਤਲ ਦੀ ਵੱਡੀ ਵਾਰਦਾਤ ਹੋਈ ਹੈ। ਜਾਣਕਾਰੀ ਮੁਤਾਬਕ ਸ਼ਰੇਆਮ ਪੇਸ਼ੀ ਭੁਗਤਣ ਆਏ ਨੌਜਵਾਨ ਨੂੰ ਘੇਰਾ ਪਾ ਉਸ ਦਾ ਗੋਲੀਆਂ ਮਾਰ ਕਤਲ ਕਰ ਦਿੱਤਾ ਗਿਆ ਹੈ। ਕਤਲ ਕਰਨ ਤੋਂ ਬਾਅਦ ਬਦਮਾਸ਼ ਹਥਿਆਰ ਲਹਿਰਾਉਂਦੇ ਮੌਕੇ ਤੋਂ ਫਰਾਰ ਹੋ ਗਏ ਨੇ। ਵਾਰਦਾਤ ਤੋਂ ਬਾਅਦ ਤਹਿਸੀਲ ਕੰਪਲੈਕਸ 'ਚ ਭਾਜੜਾਂ ਪੈ ਗਈਆਂ। ਪੁਲਿਸ ਵੀ ਮੌਕੇ ਤੇ ਪਹੁੰਚ ਗਈ, ਜਿਨ੍ਹਾਂ ਨੇ ਮੌਕੇ ਤੇ ਪਹੁੰਚ ਜਾਂਚ ਸ਼ੁਰੂ ਕਰ ਦਿੱਤੀ ਹੈ। ਜਾਣਕਾਰੀ ਮੁਤਾਬਕ ਮ੍ਰਿਤਕ ਦਾ ਨਾਮ ਗੋਲੂ ਪੰਡਤ ਸੀ।
ਹੋਇਆ ਜਿਹੜਾ ਜਿਹੜਾ ਆਪਣਾ ਗੋਲੂ ਪੰਡਤ ਸੀ ਜਿਹਦਾ ਨਾਂ, ਇਹਨੂੰ ਇੱਥੇ ਆਪਣੀ ਤਰੀਕ ਭੁਗਤਣ ਆਇਆ ਸੀ, ਜਿਹਨੂੰ ਕਿ ਤਹਿਸੀਲ ਕੰਪਲੈਕਸ ਦੇ ਵਿੱਚ ਬਾਹਰ ਨਿਕਲਦੇ ਸਾਰ ਹੀ ਕੋਈ ਕੋਈ ਵਾਈਟ ਕਾਰ ਤੇ ਆਏ ਸੀਗੇ ਬੰਦੇ। ਉਹਨਾਂ ਨੇ ਜਿਹੜਾ ਉਹਨੂੰ ਚਾਰ ਪੰਜ ਰਾਉਂਡ ਫਾਇਰ ਕੀਤੇ, ਜਿਹਦੇ ਵਿੱਚ ਉਹ ਉੱਥੇ ਇੰਜਰਡ ਹੋ ਗਿਆ ਸੀ। ਉਹਨੂੰ ਹਸਪੀਟਲ ਲਿਆ ਕੇ ਜਿਹੜੀ ਉਹਦੀ ਉਹ ਉੱਥੇ ਆ ਕੇ ਡੈਥ ਹੋ ਗਈ ਉਹਦੀ। ਸੋ ਇਸ ਕੇਸ ਦੇ ਵਿੱਚ ਅਸੀਂ ਇਹਨਾਂ ਦਾ ਇੰਟਰ ਗੈਂਗ ਰਿਵੈਲਰੀ ਲੱਗਦੀ ਹੈ ਵਾ। ਇਹਦੇ ਵਿੱਚ ਅਸੀਂ ਬੰਦਾ ਆਲਮੋਸਟ ਜਿਹੜਾ ਆਇਡੈਂਟੀਫਾਈ ਕਰ ਲਿਆ ਵਾ। ਇਹਦੇ ਵਿੱਚ ਜਲਦੀ ਹੀ ਅਸੀਂ ਜਿਹੜਾ ਜਿਹੜਾ ਬੰਦੇ ਨੂੰ ਫੜਾਂਗੇ ਜਲਦੀ ਹੀ। ਵਧੀਆ ਉਹਨੂੰ ਐਗਜ਼ੈਂਪਲਰੀ ਜਿਹੜਾ ਇਹਦੇ ਵਿੱਚ ਜਿਹੜਾ ਸਾਡਾ ਪੁਲਿਸ ਐਕਸ਼ਨ ਹੋਊਗਾ। ਕਿਸੇ ਨੂੰ ਵੀ ਕੋਈ ਸਕੇਅਰ ਹੋਣ ਦੀ ਲੋੜ ਨਹੀਂ ਹੈ, ਕਿਉਂਕਿ ਜਿੱਥੇ ਵੀ ਕੋਈ ਗੈਂਗਸਟਰ ਕ੍ਰਾਈਮ ਹੁੰਦਾ ਜਾਂ ਇੱਦਾਂ ਦਾ ਕ੍ਰਾਈਮ ਹੋਇਆ, ਪੁਲਿਸ ਵੱਲੋਂ ਬਿਲਕੁਲ ਸਖਤੀ ਨਾਲ ਜਿਹੜਾ ਉਹ ਜਿਹੜਾ ਉਹਨੂੰ ਉਹਨੂੰ ਨਜਿੱਠਿਆ ਜਾਂਦਾ ਵਾ। ਸੋ ਇਸ ਮਾਮਲੇ ਦੇ ਵਿੱਚ ਅਸੀਂ ਇਹਦਾ ਇੱਕ ਵਧੀਆ ਜਿਹੜਾ ਐਕਸ਼ਨ ਕਰਾਂਗੇ।
ਕਾਰਨ ਕੀ ਹੈ ਜੀ ਮਰਡਰ ਦਾ ਮਤਲਬ?
ਦੇਖੋ, ਇੰਟਰ ਗੈਂਗ ਰਿਵੈਲਰੀ ਇਹਨਾਂ ਦੀਆਂ, ਇਹਨਾਂ ਦੇ ਖਿਲਾਫ ਵੀ ਗੱਗੀ, ਇਹਦੇ ਖਿਲਾਫ ਵੀ ਜਿਹੜੇ ਪੰਜ ਛੇ ਸੱਤ ਮੁਕੱਦਮੇ ਦਰਜ ਹੈ। ਦੂਸਰੇ ਬੰਦੇ ਜਿਹੜੇ ਉਹ ਮੈਂ ਉਹਨਾਂ ਦਾ ਨਾਮ ਨਹੀਂ ਲਵਾਂਗਾ, ਕਿਉਂਕਿ ਅਸੀਂ ਉਹਨਾਂ ਨੂੰ ਫੋਲੋ ਕਰ ਰਹੇ ਹਾਂ, ਤੇ ਉਹਨਾਂ ਦੇ ਖਿਲਾਫ ਵੀ ਜਿਹੜੇ ਪਰਚੇ ਨੇ ਦਰਜ। ਸੋ ਇਹ ਬੰਦਾ ਬੇਲ ਆਊਟ ਹੋ ਕੇ ਆਇਆ ਸੀਗਾ, ਬੇਲ ਤੋਂ ਬਾਹਰ ਆਇਆ ਸੀ, ਆ ਕੇ ਆਪਣੀ ਤਰੀਕ ਭੁਗਤਣ ਆਇਆ ਸੀਗਾ। ਸੋ ਇਹ ਜਿਹੜਾ ਇਨਸੀਡੈਂਟ ਹੋਇਆ, ਜਿਹੜਾ ਇਹ ਜਿਹੜਾ ਬਿਲਕੁਲ ਜਿਹੜਾ ਅਸੀਂ ਟੋਲਰੇਟ ਨਹੀਂ ਕਰਾਂਗੇ ਇੱਦਾਂ ਦੀ ਜਿਹੜੀ ਲਾਲੈਸਨੈਸ ਨਾ। ਇਹਦੇ ਵਿੱਚ ਜਿੱਥੇ ਵੀ ਕਿਤੇ ਹੋਇਆ ਵਾ, ਉੱਥੇ ਪੁਲਿਸ ਦਾ ਐਕਸ਼ਨ ਡੈਮੋਨਸਟ੍ਰੇਟ।
ਮੁਲਜ਼ਮ ਮੁਲਜ਼ਮ ਆਪਣੇ ਦੋਸਤਾਂ ਨਾਲ ਪੇਸ਼ੀ ਭੁਗਤਣ ਆਇਆ ਸੀ। ਇਸ ਦੌਰਾਨ ਗੱਡੀ ਤੇ ਆਏ ਬਦਮਾਸ਼ਾਂ ਨੇ ਪੀੜਤ ਨੂੰ ਪਾਰਕਿੰਗ 'ਚ ਘੇਰਾ ਪਾ ਲਿਆ ਤੇ ਉਸ ਦਾ ਕਤਲ ਕਰ ਇਹ ਬਦਮਾਸ਼ ਮੌਕੇ ਤੋਂ ਫਰਾਰ ਹੋ ਗਏ। ਇਸ ਵਾਰਦਾਤ ਤੋਂ ਬਾਅਦ ਤਹਿਸੀਲ ਕੰਪਲੈਕਸ 'ਚ ਦਹਿਸ਼ਤ ਦਾ ਮਾਹੌਲ ਬਣ ਪਾਇਆ ਜਾ ਰਿਹਾ ਹੈ। ਕਤਲ ਕਿਉਂ ਕੀਤਾ ਗਿਆ? ਕਤਲ ਪਿੱਛੇ ਦੀ ਵਜ੍ਹਾ ਕੀ ਸੀ? ਕਾਤਲ ਆਖਰ ਕੌਣ ਨੇ? ਅਜਿਹੇ ਕਈ ਸਵਾਲ। ਦੇਖਣਾ ਹੋਵੇਗਾ ਕਿ ਪੁਲਿਸ ਕਦੋਂ ਤੱਕ ਕਾਤਲਾਂ ਨੂੰ ਗ੍ਰਿਫਤਾਰ ਕਰਦੀ ਹੈ ਤੇ ਜਾਂਚ ਤੋਂ ਬਾਅਦ ਕੀ ਖੁਲਾਸੇ ਪੁਲਿਸ ਵੱਲੋਂ ਕੀਤੇ ਜਾਂਦੇ ਨੇ।